ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਫਿਰ ਚਾਰ। ਚਾਰ ਚਾਰ ਕੁੰਡੇ ਗਿਣਦੇ ਹੋਏ ਤਿੰਨ ਕੁੰਡੇ ਤੁਸੀਂ ਵੱਧ ਰੱਖਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਜਿਹੜੀ ਮੈਂ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ। ਇਹ ਡਿਜ਼ਾਈਨ ਜਦੋਂ ਵੀ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰਨਾ, ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੋਣਾ। ਸਿੱਧੀ ਸਾਈਡ ਤੋਂ ਬਾਰਡਰ ਬਣਾ ਕੇ ਪੁੱਠੀ ਸਿਲਾਈ ਵਿੱਚ ਡਿਜ਼ਾਈਨ ਸ਼ੁਰੂ ਹੋਣਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਸਿੱਧਾ ਬਣਾਉਣਾ, ਤਿੰਨ ਕੁੰਡੇ ਪੁੱਠੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਪੁੱਠੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇੱਕ ਕੁੰਡਾ ਇੱਧਰੋਂ ਸਿੱਧਾ ਬਣਾਉਣਾ ਪੁੱਠੇ ਪਾਸਿਓਂ, ਤਿੰਨ ਕੁੰਡੇ ਜਿਹੜੇ ਪੁੱਠੇ ਬਣਾਉਣੇ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਪੁੱਠੇ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜਾ ਕੁੰਡਾ ਪੁੱਠੇ ਪਾਸਿਓਂ ਸਿੱਧਾ ਬਣਾਇਆ, ਇੱਧਰੋਂ ਪੁੱਠਾ ਬਣਾਉਣਾ। ਜਿਹੜੇ ਤਿੰਨ ਕੁੰਡੇ ਪੁੱਠੇ ਬਣਾਏ, ਇਹਨਾਂ ਨੂੰ ਸਿੱਧੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਜਿਹੜਾ ਕੁੰਡਾ ਪੁੱਠੇ ਪਾਸਿਓਂ ਸਿੱਧਾ ਬਣਾਇਆ, ਇੱਧਰੋਂ ਪੁੱਠਾ ਬਣਾਉਣਾ। ਤਿੰਨ ਕੁੰਡੇ ਜਿਹੜੇ ਪੁੱਠੇ ਉਹ ਸਿੱਧੇ ਬਣਾਉਣੇ। ਤੀਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ। ਜਿਹੜੇ ਤਿੰਨ ਕੁੰਡੇ ਪੁੱਠੇ ਉਹਨਾਂ ਵਿੱਚੋਂ ਇੱਕ ਕੁੰਡਾ ਪੁੱਠਾ ਬਣਾ ਲੈਣਾ। ਧਾਗੇ ਨੂੰ ਇਸ ਤਰੀਕੇ ਨਾਲ ਵਲ ਮਾਰਨਾ, ਇੱਕ ਕੁੰਡਾ ਪੁੱਠਾ, ਫਿਰ ਵਲ ਮਾਰਨਾ, ਦੂਜਾ ਕੁੰਡਾ ਵੀ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਜਿਹੜਾ ਕੁੰਡਾ ਉਧਰੋਂ ਪੁੱਠਾ, ਇੱਧਰੋਂ ਸਿੱਧਾ, ਤਿੰਨਾਂ ਕੁੰਡਿਆਂ 'ਚੋਂ ਇੱਕ ਕੁੰਡਾ ਪੁੱਠਾ ਬਣਾ ਲੈਣਾ। ਧਾਗੇ ਨੂੰ ਇਸ ਤਰੀਕੇ ਫਿਰ ਸਿਲਾਈ ਤੇ ਘੁਮਾਉਣਾ ਧਾਗੇ ਨੂੰ, ਇਹ ਦੋ ਕੁੰਡੇ ਪੁੱਠੇ ਬਣਾ ਲੈਣੇ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸਿਲਾਈ ਤੇ ਧਾਗਾ ਘੁਮਾਉਣਾ, ਦੋ ਕੁੰਡੇ ਪੁੱਠੇ, ਪੁੱਠੇ ਕੁੰਡੇ ਨੂੰ ਸਿੱਧਾ ਬਣਾਉਣਾ, ਇੱਕ ਕੁੰਡਾ ਸਿੰਪਲ ਪੁੱਠਾ, ਫਿਰ ਧਾਗਾ ਘੁਮਾਉਣਾ, ਦੂਜਾ ਕੁੰਡਾ ਪੁੱਠਾ, ਫਿਰ ਧਾਗਾ ਘੁਮਾਉਣਾ, ਤੀਜਾ ਕੁੰਡਾ ਵੀ ਪੁੱਠਾ। ਲਾਸਟ ਵਿੱਚ ਇੱਕ ਕੁੰਡਾ ਉਹਨੂੰ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਪੁੱਠੀ ਸਾਈਡ ਤੋਂ ਕੰਪਲੀਟ ਹੋ ਗਈ। ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾ ਲੈਣਾ। ਕੁੰਡੇ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਲੈਣਾ, ਵਲ ਜਿਹੜਾ ਮਾਰਿਆ ਉਹਨੂੰ ਹੇਠਾਂ ਸੁੱਟ ਦੇਣਾ, ਅਗਲੇ ਵਲ ਨੂੰ ਵੀ ਹੇਠਾਂ ਸੁੱਟ ਦੇਣਾ। ਦੋ ਕੁੰਡੇ ਇਹ, ਇੱਕ ਕੁੰਡਾ ਸਿੱਧਾ, ਇਹਨਾਂ ਤਿੰਨਾਂ ਨੂੰ ਸਿਲਾਈ ਤੇ ਲੈਣਾ। ਦੋਵਾਂ ਕੁੰਡਿਆਂ ਦੇ ਸਾਈਡ ਤੋਂ ਦੀ, ਕਿਸੇ ਕੁੰਡੇ ਵਿੱਚੋਂ ਦੀ ਸਿਲਾਈ ਨਹੀਂ ਪਾਉਣੀ, ਦੋਵਾਂ ਕੁੰਡਿਆਂ ਦੇ ਸਾਈਡ ਤੋਂ ਦੀ ਸਿਲਾਈ ਪਾਉਣੀ। ਇੱਕ ਕੁੰਡਾ ਬਣਾ ਲਿਆ, ਧਾਗੇ ਨੂੰ ਵਲ ਮਾਰਨਾ ਦੋ, ਫਿਰ ਇੱਕ ਇਸੇ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਤਿੰਨ ਕੁੰਡੇ ਬਣਾ ਲਏ, ਦੋ ਕੁੰਡੇ ਇਹ, ਇੱਕ ਕੁੰਡਾ ਪਿਛਲਾ ਲੈ ਕੇ ਇਹਨਾਂ ਨੂੰ ਇੱਕ ਵਾਰ ਫਿਰ ਬਣਾ ਲੈਣਾ। ਇਹ ਚਾਰ ਕੁੰਡੇ ਬਣ ਗਏ, ਇੱਕ ਪਹਿਲੇ ਵਾਲਾ, ਇੱਕ ਤੀਸਰੇ ਨੰਬਰ ਵਾਲਾ, ਇੱਕ ਪਹਿਲਾ ਕੁੰਡਾ, ਇੱਕ ਤੀਸਰੇ ਨੰਬਰ ਵਾਲਾ। ਇਹਨਾਂ ਦੋਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਉੱਪਰੋਂ ਦੀ ਕਰਨਾ, ਇਹਨਾਂ ਨੂੰ ਇੱਕ ਵਾਰ ਫਿਰ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਚੌਥੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਕੁੰਡੇ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਫੜਨਾ, ਵਲ ਨੂੰ ਹੇਠਾਂ ਸੁੱਟਣਾ, ਫਿਰ ਕੁੰਡੇ ਨੂੰ ਫੜਨਾ, ਵਲ ਨੂੰ ਹੇਠਾਂ ਸੁੱਟਣਾ, ਇੱਕ ਕੁੰਡਾ ਤੀਜਾ ਸਿੱਧਾ ਨਾਲ ਦਾ। ਦੋਵਾਂ ਕੁੰਡਿਆਂ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਕੁੰਡਾ ਬਣਾ ਲੈਣਾ, ਧਾਗੇ ਨੂੰ ਵਲ ਮਾਰਿਆ, ਇਹ ਤਿੰਨ ਹੋ ਗਏ, ਦੋ ਕੁੰਡੇ ਇਹ, ਇੱਕ ਕੁੰਡਾ ਤੀਸਰਾ, ਇਹਨਾਂ ਨੂੰ ਇੱਕ ਵਾਰ ਫਿਰ ਬਣਾ ਲੈਣਾ। ਇਹ ਤਿੰਨਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ, ਇੱਕ ਪਹਿਲੇ ਨੰਬਰ ਵਾਲਾ ਕੁੰਡਾ, ਇੱਕ ਤੀਸਰੇ ਨੰਬਰ ਵਾਲਾ, ਪਹਿਲਾ, ਦੂਜਾ, ਤੀਜਾ, ਪਹਿਲਾ ਤੇ ਤੀਸਰਾ, ਦੋਵਾਂ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਇਹਨਾਂ ਦੇ ਉੱਪਰੋਂ ਦੀ ਕਰਨਾ, ਇਹਨਾਂ ਨੂੰ ਸੁੱਟਣਾ ਨਹੀਂ, ਇੱਕ ਵਾਰ ਇਹਨਾਂ ਨੂੰ ਫਿਰ ਸਿੱਧਾ ਬਣਾ ਲੈਣਾ। ਆਹ ਵੇਖੋ ਡਿਜ਼ਾਈਨ ਬਣ ਗਿਆ, ਇੱਕ ਕੁੰਡਾ ਪੁੱਠਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਜਲਦੀ ਬਣ ਜਾਂਦਾ ਵਾ, ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ।
ਇੱਕ ਕੁੰਡਾ ਪੁੱਠਾ, ਸਿੱਧੇ ਕੁੰਡੇ ਨੂੰ ਫੜਨਾ, ਵਲ ਹੇਠਾਂ ਸੁੱਟਣਾ, ਫਿਰ ਸਿੱਧੇ ਨੂੰ ਫੜਨਾ, ਵਲ ਹੇਠਾਂ ਸੁੱਟਣਾ। ਦੋ ਇਹ, ਇੱਕ ਹੋਰ ਨਾਲ ਤੀਜਾ। ਦੋਵਾਂ ਕੁੰਡਿਆਂ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ। ਇੱਕ ਕੁੰਡਾ ਬਣਾ ਲਿਆ, ਵਲ ਮਾਰਿਆ, ਇਹ ਤਿੰਨ ਕੁੰਡੇ ਬਣ ਗਏ। ਫਿਰ ਇਹਨਾਂ ਤਿੰਨਾਂ ਕੁੰਡਿਆਂ ਨੂੰ ਇੱਕ ਵਾਰੀ ਫਿਰ ਬਣਾ ਲੈਣਾ, ਚਾਰ ਹੋ ਗਏ। ਇਹ ਸਾਫ਼ ਪਤਾ ਲੱਗਦਾ ਵਾ, ਪਹਿਲਾ, ਤੀਜਾ, ਇਹ ਕੁੰਡਿਆਂ ਨੂੰ ਦੋਵਾਂ ਦੇ ਉੱਪਰੋਂ ਦੀ ਕਰ ਦੇਣਾ, ਇਹਨਾਂ ਨੇ ਇੱਕ ਵਾਰੀ ਫਿਰ ਸਿੱਧਾ ਬਣਾ ਲੈਣਾ। ਲਾਸਟ ਵਿੱਚ ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਤੁਸੀਂ ਇਹਨੂੰ ਪੁੱਠੀ ਸਿਲਾਈ ਤੋਂ ਸ਼ੁਰੂ ਕਰਨਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਬਣਾਓਗੇ, ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗੂਗਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.